ਹਾਂਜੀ, ਅੱਜ ਪਹੁੰਚੇ ਹਾਂ ਅਸੀਂ ਪਿੰਡ ਯੋਧਾਂ, ਡਿਸਟ੍ਰਿਕਟ ਲੁਧਿਆਣੇ ਦੇ ਵਿੱਚ ਸੇਵਾ ਸਿੰਘ ਦੇ ਘਰ। ਆਓ ਤੁਹਾਡੀ ਉਹਨਾਂ ਨਾਲ ਕਰਾਉਂਦੇ ਹਾਂ ਮੁਲਾਕਾਤ ਤੇ ਪੁੱਛਦੇ ਹਾਂ ਉਹਨੂੰ ਕੀ ਕੀ ਬਿਮਾਰੀਆਂ ਦਾ ਇਲਾਜ ਕਰਦੇ ਨੇ। ਹਾਂਜੀ ਸੇਵਾ ਸਿੰਘ ਜੀ, ਨਮਸਕਾਰ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਦੱਸੋ ਆਪਣੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਜੀ?
ਹਾਂਜੀ, ਇਹੀ ਲੱਤਾਂ ਦਾ ਇਲਾਜ ਜੀ, ਪਿੰਜਣੀਆਂ ਦੁਖਦੀਆਂ, ਕਬਜ਼ ਰਹਿੰਦੀ ਆ, ਗੈਸ, ਤੇਜ਼ਾਬ, ਭੁੱਖ ਨਹੀਂ ਲੱਗਣ ਦਿੰਦਾ, ਸਾਹ ਚੜ੍ਹਦਾ ਵਾ, ਅੱਖਾਂ ਦੁਖਦੀਆਂ, ਸਿਰ ਤੋਂ ਆ ਸਰਮਾਈਕਲ ਹੋ ਜਾਂਦਾ, ਇਹ ਸਾਰੇ ਇਲਾਜ ਕਰੀਦੇ ਆ ਜੀ। ਜੇ ਢੂਹੀ ਦੁਖਦੀ ਆ, ਕਮਰ ਦੁਖਦੀ ਆ, ਕਿਸੇ ਦਾ ਮਣਕਾ ਟੁੱਟਿਆ ਹੋਇਆ, ਗਲਿਆ ਹੋਇਆ, ਸੜਿਆ ਹੋਇਆ, ਉਹ ਅਸੀਂ ਪਾ ਦਿੰਦੇ ਆ ਜੀ।
ਕੋਈ ਦਵਾਈ ਵਗੈਰਾ ਦਿੰਦੇ ਹੋ ਜਾਂ ਕੋਈ ਹੱਥ ਹੌਲਾ ਕਰਦੇ ਹੋ ਜੀ, ਕੋਈ ਧਾਗਾ ਲਾਉਂਦੇ ਹੋ, ਕੀ ਕੀ ਕਰਦੇ ਹੋ?
ਨਹੀਂ, ਨਾ ਧਾਗਾ ਲਾਉਣਾ ਨਾ ਹੱਥ ਹੌਲਾ ਕਰਦੇ ਹਾਂ, ਜਿੱਥੇ ਮਰਜ਼ੀ ਬੈਠਾ ਹੋਵੇ ਇੱਥੋਂ ਇਲਾਜ ਕਰ ਦਈਦਾ ਜੀ।
ਅੱਛਾ, ਕੋਈ ਪੈਸੇ ਪੂਸੇ ਲੈਂਦੇ ਹੋ ਜਾਂ ਦਵਾਈ ਜੜੀ ਬੂਟੀ ਦਿੰਦੇ ਹੋ ਜੀ?
ਪੈਸਾ ਨਾ ਦਵਾਈ ਲਈਦੀ ਆ, ਨਾ ਕੋਈ ਪੈਸਾ ਲਈਦਾ। ਕੋਈ ਦੇ ਗਿਆ ਸੌ ਪੰਜਾਹ ਵੱਖਰੀ ਗੱਲ ਆ, ਨਹੀਂ ਕਿਸੇ ਤੋਂ ਮੰਗੇ ਨਹੀਂ। ਕਿਸੇ ਕੋਲ ਕਿਰਾਇਆ ਨਹੀਂ ਹੋਵੇ, ਅਸੀਂ ਕਹਿੰਦੇ ਉੱਥੋਂ ਲੈ ਜਾ ਚੱਕ ਕੇ, ਆਪਦਾ ਕਿਰਾਇਆ ਲਾ ਲਾ।
ਅੱਛਾ ਜੀ।
ਕੋਈ ਵੀ ਬੰਦਾ ਕਹਿ ਦੇਵੇ ਵੀ ਪੈਸਾ ਮੰਗਦਾ ਜਾਂ ਲੈਂਦਾ, ਅਸੀਂ ਕੰਮ ਹੀ ਛੱਡ ਦਿਆਂਗੇ।
ਕੋਈ ਚੌਂਕੀ ਚੌਂਕੀ ਭਰਨੀ ਪੈਂਦੀ ਹੈ? ਕਿੰਨੀ ਵਾਰ ਤੁਹਾਡੇ ਕੋਲ ਆਉਣਾ ਪੈਂਦਾ ਹੈ? ਕਿੰਨੇ ਹੱਥ ਹੌਲੇ ਕਰਾਉਣੇ ਪੈਂਦੇ ਨੇ? ਜੇ ਬੰਦੇ ਦਾ ਢਿੱਡ ਦੁਖਦਾ ਜਾਂ ਲੱਤਾਂ ਦੁਖਦੀਆਂ, ਤੁਹਾਡੇ ਕੋਲ ਕਿੰਨੀ ਵਾਰ ਆਉਣਾ ਪੈਂਦਾ ਜੀ ਇਹ?
ਉਹ ਇੱਕ ਵਾਰੀ ਆਉਣਾ ਪੈਂਦਾ ਜੀ, ਜੇ ਜ਼ਿਆਦਾ ਪੇਟ ਖਰਾਬ ਆ ਤਾਂ ਦੋ ਗੇਰੀ। ਜਿਹੜੀ ਕਮਰ ਦੁਖਦੀ ਆ ਉਹ ਤਿੰਨ ਵਾਰੀ ਵੀ ਆਉਣਾ ਪੈਂਦਾ ਜੀ, ਪੰਜ ਵਾਰੀ ਵੀ ਆਉਣਾ ਪੈਂਦਾ। ਜਿਹਦੀਆਂ ਲੱਤਾਂ ਬਿਲਕੁਲ ਹੀ ਖੜ੍ਹ ਜਾਂਦੀਆਂ ਨੇ, ਹੱਥ ਪੈਰ ਸੁੰਨ ਹੋ ਜਾਂਦੇ ਆ, ਹੱਥ ਪੈਰ ਮੁੜ ਜਾਂਦੇ ਆ, ਉਹਨਾਂ ਨੂੰ ਵੱਧ ਵੀ ਆਉਣਾ ਪੈ ਜਾਂਦਾ ਜੀ।
ਜੇ ਕੋਈ ਬੰਦਾ ਤੁਹਾਡੇ ਕੋਲ ਨਹੀਂ ਆ ਸਕਦਾ, ਯੋਧਾ ਨਹੀਂ ਆ ਸਕਦਾ, ਬੰਦਾ ਬੈਠਾ ਦਿੱਲੀ ਬੈਠਾ, ਬੰਬੇ ਬੈਠਾ, ਉਹਦਾ ਕੀ ਇਲਾਜ ਕਰਦੇ ਹੋ? ਉਹਦਾ ਇਲਾਜ ਕਿਵੇਂ ਕਰਦੇ ਹੋ?
ਉਹਦਾ ਇੱਥੋਂ ਬੈਠਾ ਜੀ ਕਹਿ ਕੇ ਕਰਾ ਦਈਦਾ।
ਅੱਛਾ ਜੀ, ਹੱਥ ਹੌਲਾ ਕਰਕੇ ਕਰਦੇ ਹੋ ਜੀ?
ਹੱਥ ਵਾਲਾ ਧਰਨ ਜਿੱਥੇ ਮਰਜ਼ੀ ਪਈ, ਉਹ ਇੱਥੇ ਬੈਠਾ ਕੱਢਾਂਗੇ, ਜਿਹੜਾ ਮਰਜ਼ੀ ਹੋਵੇ।
ਅੱਛਾ ਜੀ।
ਹਾਂਜੀ, ਜਿਹੜਾ
ਇਹ ਬਾਬਾ ਜੀ, ਤੁਹਾਡਾ ਕੀ ਨਾਮ ਆ, ਕਿੱਥੇ ਰਹਿੰਦੇ ਹੋ, ਕੀ ਐਡਰੈਸ ਹੈ ਤੁਹਾਡਾ, ਜੇ ਕਿਸੇ ਬੰਦੇ ਨੇ ਆਉਣਾ ਹੋਵੇ?
ਇਹ ਪੈ ਮੇਰਾ ਨਾਮ ਸੇਵਾ ਸਿੰਘ ਆ, ਪਿੰਡ ਯੋਧਾਂ, ਬਾਬੇ ਰਮਦਾਸ ਧਰਮਸ਼ਾਲਾ ਦੇ ਮੂਹਰੇ ਘਰ ਆ, ਲੁਧਿਆਣੇ ਤੋਂ ਪੱਖਾ ਰੋਡ ਆ ਜੀ, ਸਰਾਭਾ ਰੋਡ ਆ।
ਸਰਾਭਾ ਰੋਡ ਤੋਂ ਯੋਧਾ ਆਉਣਾ ਜੀ।
ਹਾਂਜੀ
ਤੇ ਜਿਹੜੀ ਪੇਟ ਦੀ ਪ੍ਰੋਬਲਮ ਹੈ, ਤੁਸੀਂ ਕੋਈ ਗਰੰਟੀ ਲੈਂਦੇ ਹੋ ਇਸ ਚੀਜ਼ ਦੀ ਵੀ ਹੱਥ ਤੁਹਾਡੀ ਪ੍ਰੋਬਲਮ ਠੀਕ ਕਰ ਦਿੰਦੇ ਹੋ ਤੁਸੀਂ?
ਹਾਂਜੀ, ਗਾਰੰਟੀ ਬਾਹਰਲੇ ਬੰਦੇ ਦੀ ਵੀ ਬੁਦਰਾ ਇੱਥੋਂ ਬੈਠੇ ਗਾਰੰਟੀ ਲਵਾਂਗੇ ਜੀ ਫੁੱਲ।
ਅੱਛਾ ਜੀ।
ਹਾਂ, ਮੈਂ ਚਾਰ ਪੰਜ ਸਵੇਰ ਦਾ ਕਰ ਚੁੱਕਿਆ ਜੀ ਬਾਹਰਲੇ ਬੰਦੇ।
ਆਹੋ, ਕਾਫੀ ਲੋਕ ਬੈਠੇ ਨੇ ਤੁਹਾਡੇ ਕੋਲ, ਦੇਖਿਆ ਅਸੀਂ।
ਹਾਂਜੀ ਹਾਂਜੀ, ਜਦ ਮੈਂ ਆਹ ਕੰਮ ਕਰਦਾ ਹੁੰਦਾ, ਕਿੰਨੀ ਸੰਗਤ ਬੈਠੀ ਆ, ਜਦੋਂ ਵੀਡੀਓ ਕਾਲ ਲਾ ਕੇ ਫੜਾ ਦਿੰਦੇ ਆ, ਉਹ ਫਿਰ ਮੈਨੂੰ ਜ਼ਰੂਰੀ ਕਰਨਾ ਪੈ ਜਾਂਦਾ ਜੀ।
ਅੱਛਾ ਜੀ,
ਮੈਂ ਅੰਦਰ ਔਖਾ ਹੋ ਜਾਣਾ ਇਕੱਲਾ। ਮੇਰੇ ਘਰੋਂ ਵੀ ਕਰਦੀ ਆ, ਮੁੰਡਾ ਵੀ ਕਰਦਾ, ਸਾਰਾ ਪਰਿਵਾਰ ਹੀ ਲੱਗਿਆ ਹੁੰਦਾ।
ਠੀਕ ਹੈ।
ਕਈ ਵਾਰੀ ਚਾਹ ਵੀ ਨਹੀਂ ਪੀਂਦੇ ਅਸੀਂ ਜੀ।
ਕਿੱਥੋਂ ਕਿੱਥੋਂ ਆਉਂਦੀ ਹੈ ਦੁਨੀਆ ਜੀ ਤੁਹਾਡੇ ਕੋਲ? ਲੋਕ ਕਿੱਥੋਂ ਕਿੱਥੋਂ? ਦੇਖਿਆ ਬਹੁਤ ਰਸ਼ ਹੈ ਤੁਹਾਡੇ ਕੋਲ, ਬਹੁਤ ਬੰਦੇ ਬੈਠੇ ਨੇ, ਕਿੱਥੋਂ ਕਿੱਥੋਂ ਆਉਂਦੇ ਜੀ?
ਅਮਰੀਕਾ ਤੋਂ ਆ ਰਿਹਾ ਜੀ ਬੰਦਾ ਅੱਜ, ਕੱਲ੍ਹ ਨੂੰ ਆਉਣਾ।
ਅੱਛਾ ਜੀ।
ਉਹ ਵੀ ਉਹਦੀ ਉਹਦੀ ਲੜਕੀ ਬਹੁਤ ਵੱਡੀ ਡਾਕਟਰਨੀ ਆ, ਕੱਲ੍ਹ ਆਈ ਸੀ ਮੇਰੇ ਕੋਲ। ਉਹ ਕਹਿੰਦੀ ਮੈਂ ਆਪਦੇ ਡੈਡੀ ਨੂੰ ਲੈ ਕੇ ਆਉਣਾ। ਮੈਂ ਕਿਹਾ ਉੱਥੇ ਬੈਠੇ ਦਾ ਇਲਾਜ ਕਰ ਦਿੰਦਾ।
ਪਰਹੇਜ਼ ਵਗੈਰਾ ਵੀ ਦੱਸ ਦਿਓ ਖਾਣ ਪੀਣ ਦਾ ਜੀ ਕੁਛ।
ਖਾਣ ਪੀਣ ਜੋ ਮਨ ਕਰੇ ਖਾਓ ਜੀ।
ਅੱਛਾ ਜੀ।
ਹਾਂਜੀ, ਅਸੀਂ ਜਿਹੜਾ ਮਗਰ ਢੂਹੀ ਦਾ ਕਰੀਦਾ, ਅਸੀਂ ਕਹਿੰਦੇ ਵੀ ਪੌੜੀ ਨਹੀਂ ਚੜ੍ਹਨਾ,
ਹਾਂਜੀ।
ਜ਼ੋਰ ਨਹੀਂ ਲਾਉਣਾ, ਇੱਕ ਹਫ਼ਤਾ ਬਈ ਇਹ ਜ਼ੋਰ ਨਹੀਂ ਲਾਉਣਾ, ਤਾਹਾਂ ਨਹੀਂ ਚੜ੍ਹਨਾ ਪੌੜੀਆਂ ਤੇ, ਭਾਰ ਨਹੀਂ ਚੱਕਣਾ, ਇਹ ਸਾਡੀ ਗਾਰੰਟੀ ਫੁੱਲ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਇਹ ਜਿਹੜੇ ਬੰਦੇ ਨੇ ਤੁਹਾਡੇ ਕੋਲ ਆਉਣਾ ਹੈ, ਪੀ- ਪਿੱਠ ਦੁਖਦੀ ਹੈ, ਉਹ ਐਕਸਰੇ ਵਗੈਰਾ ਜਾਂ ਕੋਈ ਸਕੈਨ ਆਪਣਾ ਲੈ ਕੇ ਆਉਣ ਤੁਹਾਡੇ ਕੋਲ ਕਿ ਬਿਨਾਂ ਸਕੈਨ ਤੋਂ ਤੁਸੀਂ?
ਨਹੀਂ ਜੀ, ਅਸੀਂ ਸਕੈਨ ਕਦੇ ਦੇਖੀ ਨਹੀਂ ਜੀ।
ਅੱਛਾ ਜੀ।
ਹਾਂਜੀ, ਅਸੀਂ ਤੀਹ ਸਕਿੰਟ ਦੇ ਵਿੱਚ ਸਾਡੇ ਮਾਲਕ ਮਣਕੇ ਪਾ ਦਿੰਦੇ ਆ, ਜਿਹੜੇ ਗਲੇ ਸੜੇ ਕਹਿੰਦੇ ਨਾ ਐਲ ਫੋਰ ਆ ਜਾਂ ਇਹ ਜਿਹੜਾ ਵੀ ਮਰਜ਼ੀ ਆ ਕੇ ਦੇਣਾ, ਤੀਹ ਸਕਿੰਟ ਦੇ ਵਿੱਚ ਪਾਉ ਮਣਕੇ।
ਅੱਛਾ ਜੀ।
ਨਵੇਂ ਪਾਵਾਂਗੇ, ਪੁਰਾਣੇ ਨਹੀਂ।
ਠੀਕ ਹੈ।
ਬਿਲਕੁਲ ਤੀਹ ਸਕਿੰਟ 'ਚ।
ਅੱਛਾ ਜੀ, ਉਹ ਕੀ ਹੱਥ ਵਾਲਾ ਕਰੋਗੇ ਜਾਂ ਕੋਈ ਕੀ ਕਰੋਗੇ, ਉਹ ਕਿਵੇਂ ਪਾਓਗੇ ਤੁਸੀਂ?
ਅਸੀਂ ਬੰਦੇ ਨੂੰ ਮੁੱਦਾ ਪਾ ਦੇਣਾ, ਉਹ ਜਦੇ ਕਰ ਦੇਣਾ।
ਅੱਛਾ ਜੀ।
ਉਹ ਮਾਲਕਾਂ ਦਾ ਨਾਂ ਲੈਣਾ, ਜਦੇ ਚੜ੍ਹਦੀ ਕਲਾ।
ਠੀਕ ਹੈ ਜੀ।
ਹਾਂਜੀ।
ਤੇ ਜੇ ਬ- ਕਿਸੇ ਬੰਦੇ ਨੇ ਬਾਹਰੋਂ ਆਉਣਾ ਹੋਵੇ, ਯਾਨੀ ਕਿ ਸਕੈਨ ਲੈ ਕੇ ਆਉਣ ਦੀ ਲੋੜ ਨਹੀਂ ਹੈ, ਐਕਸਰੇ ਲੈ ਕੇ?
ਨਹੀਂ ਜੀ, ਕੋਈ ਸਕੈਨ ਲਾਉਣ ਦੀ ਲੋੜ ਨਹੀਂ। ਜਿਹਨੇ ਆਉਣਾ ਵਾ, ਦੋ ਦਿਨ ਪੇਟ ਦੇ ਉੱਤੇ ਰੋਟੀ ਬੰਨ੍ਹ ਕੇ ਆਓ, ਕਿਉਂ ਫੇਰ ਇੱਥੋਂ ਜਦ ਪੇਟ ਬਹੁਤ ਹਾਰਡ ਹੁੰਦਾ, ਫਿਰ ਮੁੜਦੇ ਬਹੁਤ ਚੰਗੇ ਨਹੀਂ ਲੱਗਦੇ। ਮੇਰੇ ਹੱਥ ਦੁਖਣ ਲੱਗ ਜਾਂਦੇ ਆ ਜਦ ਮੈਂ ਉਹ ਪੇਟ ਨੂੰ ਨਰਮ ਕਰਦਾ ਨਾ, ਬਹੁਤ ਮੇਰੇ ਹੱਥ ਦੁਖਣ ਲੱਗ ਜਾਂਦੇ, ਗੁੱਟ ਦੁਖਣ ਲੱਗ ਜਾਂਦੇ ਆ।
ਸਮਝ ਗਿਆ।
ਮੈਂ ਕਹਿੰਦਾ ਵੀ ਦੋ ਦਿਨ ਪੇਟ ਉੱਤੇ ਰੋਟੀ ਬੰਨ੍ਹ ਕੇ ਆਓ, ਆ ਕੇ ਜਦੇ ਮੁੜ ਜਾਓ।
ਸੇਵਾ ਸਿੰਘ ਜੀ, ਇੱਕ ਵਾਰ ਫੇਰ ਦੱਸ ਦਿਓ ਲੋਕਾਂ ਨੂੰ ਆਪਣੇ ਅ, ਬਿਆਨਾਂ ਨਾਲ ਵੀ ਕੀ ਕੀ ਬੰਦਾ ਕਰਕੇ ਆਵੇ, ਕਿੰਨੇ ਦਿਨ ਪਹਿਲਾਂ ਰੋਟੀ ਬੰਨ੍ਹ ਕੇ ਆਵੇ, ਤੇ ਜੇ ਆਉਣਾ ਹੋਵੇ ਤੇ ਬੰਦਾ ਫੋਨ ਕਰਕੇ ਆਵੇ, ਆਪਣਾ ਫੋਨ ਨੰਬਰ ਦੱਸ ਦਿਓ ਦੁਬਾਰਾ ਇੱਕ ਵਾਰ, ਤੇ ਰੋਟੀ ਕਿਵੇਂ ਬੰਨਣੀ ਹੈ ਉਹ ਦੱਸ ਦਿਓ ਜੀ, ਸੁੱਕੀ ਰੋਟੀ ਬੰਨਣੀ ਹੈ।
ਹਾਂਜੀ। ਰੋਟੀ ਤੇਲ ਲਾ ਕੇ ਬੰਨ੍ਹਿਆ ਜੀ ਸਾਰੇ ਪੇਟ ਤੇ।
ਠੀਕ ਹੈ ਜੀ।
ਹੁਣ ਕਈ ਧੁੰਨੀ ਤੇ ਹੀ ਬੰਨ੍ਹ ਦਿੰਦੇ ਆ ਐਡੀ ਕੁ ਜੀ, ਨਹੀਂ ਆਪਣਾ ਪੇਟ ਆਪਣਾ ਆ ਸਾਰਾ, ਵੱਡੀ ਸਾਰੀ ਬਣਾ ਕੇ ਬੰਨੋ ਜੀ ਰੋਟੀ।
ਠੀਕ ਹੈ ਜੀ। ਠੀਕ ਹੈ।
ਤੇਲ ਲਾਉਣਾ ਥੱਲੇ ਕਾੜ ਕੇ, ਹਾਂ, ਆਰਾਮ ਆਊ।
ਠੀਕ ਠੀਕ ਹੈ।
ਦੋ ਦਿਨ ਬੰਨ੍ਹ ਲਓ ਰੋਟੀ, ਤੀਏ ਦਿਨ ਆਓ।
ਠੀਕ ਹੈ।
ਹਾਂਜੀ।
ਤੇ ਤੁਹਾਡਾ ਫੋਨ ਨੰਬਰ ਵਗੈਰਾ ਕੀ ਹੈ ਜੀ? ਫੋਨ ਨੰਬਰ ਦੱਸ ਦੋਗੇ, ਹੈਗਾ ਯਾਦ ਆ ਕੁਛ?
ਹਾਂਜੀ, ਪਚਾਨਵੇਂ ਨੌ ਸੌ ਅਠਾਈ ਜ਼ੀਰੋ ਜ਼ੀਰੋ ਅੱਠ ਸੌ ਅਠੱਤਰ।
ਅੱਛਾ ਜੀ। ਠੀਕ ਹੈ, ਇੱਕ ਵਾਰ ਫੇਰ ਐਡਰੈਸ ਦੱਸ ਦਿਓ ਜੀ ਆਪਣਾ, ਨਾਮ ਦੱਸ ਦਿਓ ਇੱਕ ਵਾਰ, ਐਡਰੈਸ ਦੱਸ ਦਿਓ ਆਪਣਾ ਕੀ ਹੈ ਜੀ।
ਸੇਵਾ ਸਿੰਘ, ਪਿੰਡ ਯੋਧਾਂ, ਚਾਟ ਭੰਡਾਰ,
ਠੀਕ ਹੈ ਜੀ। ਚਾਟ ਭੰਡਾਰ। ਇਹ ਯੋਧਾ ਲੁਧਿਆਣੇ ਤੋਂ ਕਿੰਨੇ ਕਿਲੋਮੀਟਰ ਹੈ ਜੀ?
ਬਾਰਾਂ ਤੇਰਾਂ ਕਿਲੋਮੀਟਰ ਹੈ ਜੀ।
ਬਾਰਾਂ ਤੇਰਾਂ। ਕਿਹੜੇ ਰੋਡ ਤੇ ਹੈ ਜੀ? ਇਹ ਰਾਇਕਾ ਰੋਡ ਤੇ ਆ?
ਇਹ Pakhowal road, Sarabha road, Bhaiwala road.
Pakhowal road. ਠੀਕ ਹੈ ਜੀ, ਠੀਕ ਹੈ। ਹੋਰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਜੀ? ਤੁਹਾਡੇ ਕੋਲ ਆਉਣ ਤੱਕ ਕੀ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ, ਕੋਈ ਖਾਣ ਪੀਣ ਦਾ ਪਰਹੇਜ਼ ਕਰਨਾ ਚਾਹ ਬੰਦਾ?
ਨਾ ਜੀ, ਕੋਈ ਖਾਣ ਪੀਣ ਦਾ ਨਹੀਂ ਪਰਹੇਜ਼। ਜੇ ਬੱਸ ਵਿੱਚ ਵੀ ਆਉਣਾ ਚੜ੍ਹ ਕੇ ਤਾਂ ਮੂਹਰੇ ਬਹਿ ਕੇ ਆਉਣਾ, ਮਗਰ ਨਹੀਂ ਬੈਠਣਾ। ਜਿਹੜਾ ਇੱਥੋਂ ਕੰਮ ਕਰਾ ਕੇ ਜਾਂਦਾ ਜੀ, ਬੱਸ ਦੇ ਮਗਰ ਨਹੀਂ ਬੈਠਣਾ, ਮੂਹਰੇ ਸੀਟਾਂ 'ਤੇ ਬੈਠਣਾ। ਜੇ ਬੱਸ ਦੇ ਵਿੱਚ ਹਲੋਰੇ ਪੈਂਦੇ ਆ ਬਹੁਤ, ਫੇਰ ਢੂਹੀ ਕਮਰ ਦੁਖਣ ਲੱਗ ਜਾਂਦੀ ਆ।
ਠੀਕ। ਇਹ ਅੱਜ ਕੱਲ੍ਹ ਜਿਹੜੀ ਪ੍ਰੋਬਲਮ ਆ ਰਹੀ ਹੈ ਬੈਕ ਪੇਨ ਦੀ ਜੀ, ਪਿੱਠ ਦੀ ਪ੍ਰੋਬਲਮ ਆ ਰਹੀ ਹੈ, ਕਾਹਤੇ ਆ ਰਹੀ ਹੈ ਇੰਨੀ ਜ਼ਿਆਦਾ ਪ੍ਰੋਬਲਮ?
ਇਹ ਸਾਰਿਆਂ ਨੂੰ ਇੱਕੋ ਹੀ ਚੀਜ਼ ਆ ਜੀ।
ਕੀ ਹੈ ਜੀ?
ਇਹ ਪਿੱਠ ਦੀ ਜਾਂ ਬੰਦਾ ਡਿੱਗ ਪੈਂਦਾ ਜਾਂ ਪੈਰ ਤਿਲਕ ਜਾਂਦਾ, ਇਹ ਜਾਂ ਵਜਨ ਜ਼ਿਆਦਾ ਚੱਕ ਲਵੇ, ਉਹਦੇ ਨਾਲ ਹੁੰਦਾ ਜੀ ਇਹ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਸੇਵਾ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ। ਨਾਲ ਇੱਕ ਭੈਣ ਜੀ ਮਰੀਜ਼ ਨੇ, ਮੁੱਲਾਂਪੁਰ ਤੋਂ ਆਏ ਨੇ, ਪੁੱਛ ਇਹਨਾਂ ਨੂੰ ਕੀ ਸੀਨ ਹੈ, ਕਿਵੇਂ ਇਹਨਾਂ ਦਾ ਆਰਾਮ ਆਇਆ। ਹਾਂਜੀ ਭੈਣ ਜੀ, ਕੀ ਕਹਿਣਾ ਚਾਹੋਗੇ?
ਹਾਂਜੀ ਵੀਰ ਜੀ, ਮੇਰੇ ਸਤਿ ਸ਼੍ਰੀ ਅਕਾਲ ਵੀਰ ਜੀ। ਮੇਰੇ ਨਾ ਪੇਟ ਦੇ ਵਿੱਚ ਦਰਦ ਬਹੁਤ ਹੁੰਦਾ ਸੀ, ਗੈਸ ਤੇਜ਼ਾਬ ਬਣਦਾ ਸੀ। ਮੈਂ ਅੱਜ ਦੂਜੀ ਵਾਰ ਆਈ ਹਾਂ। ਮੈਨੂੰ ਬਾਬਾ ਜੀ ਨੇ, ਸੇਵਾ ਸਿੰਘ ਜੀ ਨੇ ਬਹੁਤ ਵਧੀਆ ਇਲਾਜ ਕੀਤਾ। ਮੇਰੇ ਬਹੁਤ ਫਰਕ ਪੈ ਗਿਆ ਅੱਗੇ ਨਾਲੋਂ।
ਅੱਗੇ ਨਾਲੋਂ ਫਰਕ ਆ ਜੀ ਤੁਸੀਂ?
ਹਾਂਜੀ।
ਪਹਿਲਾਂ ਡਾਕਟਰਾਂ ਤੋਂ ਦਵਾਈਆਂ ਲਈਆਂ ਜੀ?
ਹਾਂਜੀ, ਮੈਂ ਡਾਕਟਰ ਕੋਲ ਛੱਡਿਆ ਹੀ ਨਹੀਂ ਸੀ ਜੀ, ਦਵਾਈ ਬਹੁਤ ਲੈ ਰਹੀ ਸੀ, ਪਰ ਆਰਾਮ ਨਹੀਂ ਆਇਆ ਮੈਨੂੰ।
ਅੱਛ- ਠੀਕ ਹੈ ਜੀ। ਕਿੱਥੋਂ ਆਏ ਹੋ, ਕਿੱਥੇ ਰਹਿਣ ਵਾਲੇ ਤੁਸੀਂ?
ਅਸੀਂ ਮੁੱਲਾਂਪੁਰ ਦਾਖੇ ਦੇ ਰਹਿਣ ਵਾਲੇ ਹਾਂ ਜੀ।
ਠੀਕ ਹੈ ਜੀ, ਧੰਨਵਾਦ।
ਬੁਰਾ ਲੱਗਦਾ ਵੀ ਡਾਕਟਰਾਂ ਨੇ ਤਾਂ ਇਹਦੇ ਪਾਪਾ ਲੱਤ ਪੱਟ ਟੁੱਟ ਗਿਆ ਸੀ, ਪਹਿਲਾਂ ਗੋਡਾ ਸੀ।
ਬਾਹਰ।